ਵਕਤ ਦੇ ਅੱਜ ਦੇ ਕੈਲੰਡਰ ਤੇ 16 ਅਗਸਤ ਹੈ ਤੇ ਸੰਨ 2024 ਤੇ ਭਾਦਰੋਂ ਦੀ ਪਹਿਲੀ ਤਰੀਕ। ਅੱਜ ਸੰਗਰਾਂਦ ਹੈ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਵੇ। ਔਰ ਅੱਜ ਦੇ ਦਿਨ ਮੈਂ ਉਹਨਾਂ 10 ਲੱਖ ਲੋਕਾਂ ਨੂੰ ਵੀ ਯਾਦ ਕਰਾਂਗਾ ਤੁਹਾਡੇ ਸੰਗ ਚਲਦਿਆਂ, ਜਿਨ੍ਹਾਂ ਨੇ ਸੋ ਕਾਲਡ ਆਜ਼ਾਦੀ, ਜਿਸ ਨੇ ਸਾਡੇ ਮੁਲਕ ਦੇ ਦੋ ਟੋਟੇ ਕਰ ਦਿੱਤੇ ਤੇ 10 ਲੱਖ ਲੋਕ ਵੰਡੇ ਗਏ, ਵੱਢੇ ਗਏ, ਸਿਰਫ ਇਸ ਕਰਕੇ ਕਿ ਉਹਨਾਂ ਦੀ ਇਬਾਦਤ ਦਾ ਜਿਹੜਾ ਤਰੀਕਾ ਸੀ ਇੱਕ ਦੂਜੇ ਨਾਲੋਂ ਵੱਖਰਾ ਸੀ। ਪਿਛਲੇ ਸਾਲ ਮੈਂ ਪਾਕਿਸਤਾਨ ਵਿੱਚ ਸਾਂ ਤੇ ਮੈਂ ਇਹ ਗੱਲ ਅਕਸਰ ਕਈ ਪ੍ਰੋਗਰਾਮਸ 'ਤੇ ਕਹੀ, ਅਸੀਂ ਵੱਢੇ ਤੇ ਗਏ ਪਰ ਅਸੀਂ ਵੰਡੇ ਨਹੀਂ ਗਏ। ਵੰਡੇ ਇਸ ਕਰਕੇ ਨਹੀਂ ਗਏ ਕਿ ਸਾਡੀ ਜ਼ੁਬਾਨ ਇੱਕ ਹੈ। ਜਿਹਨਾਂ ਦੀ ਮਾਂ ਇੱਕ ਹੋਵੇ, ਉਹ ਲੱਖ ਵਿਚਾਰਕ ਤੌਰ ਤੇ ਵੰਡੇ ਜਾਣ, ਪਰ ਵੰਡੇ ਜਾ ਨਹੀਂ ਸਕਦੇ। ਉਹ ਮਾਂ ਨੂੰ ਤੇ ਮਾਂ ਹੀ ਕਹਿਣਗੇ ਨਾ। ਤੇ ਅੱਜ ਉਸ ਮਾਂ ਬੋਲੀ ਨੂੰ ਹੋਰ ਮਜ਼ਬੂਤ ਕਰਨ ਲਈ, ਵਿਦੇਸ਼ਾਂ ਦੇ ਵਿੱਚ ਲੈ ਕੇ ਜਾਣ ਨੂੰ, ਇੰਟਰਨੈਸ਼ਨਲ ਅਰੀਨੇ ਵਿੱਚ ਲੈ ਕੇ ਜਾਣ ਨੂੰ, ਇਹ ਜਿਹੜਾ ਉਪਰਾਲਾ ਹੈ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਆਰੰਭਿਆ ਹੈ। ਤੁਸੀਂ ਦੂਰ ਦੁਰੇਡੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you so much. ਮੈਂ ਸਿਰਫ 5 ਮਿੰਟ ਦੇ ਵਿੱਚ I give you the brief history, ਕਿਉਂਕਿ ਮੈਨੂੰ ਕੈਨੇਡਾ 'ਚ ਰਹਿੰਦਿਆਂ ਅੱਧੀ ਸਦੀ ਤੋਂ ਉੱਤੇ ਦਾ ਸਮਾਂ ਹੋ ਗਿਆ ਹੈ। ਉਹ ਕੈਨੇਡਾ ਉਹ ਨਹੀਂ ਹੈ ਜੋ ਅਸੀਂ ਅਰਲੀ 70s ਦੇ ਵਿੱਚ ਦੇਖਦੇ ਸਾਂ। ਜਿਹੜੇ ਪਾਇਨੀਅਰਸ ਹੁੰਦੇ ਨੇ, ਜਿਹੜੇ ਰਾਹ ਘਾੜੇ ਹੁੰਦੇ ਨੇ, ਜਿਨ੍ਹਾਂ ਨੇ ਪਾਥ ਸੈੱਟ ਕਰਨੇ ਹੁੰਦੇ ਨੇ, ਕੀਤੇ ਹੁੰਦੇ ਨੇ, ਉਹਨਾਂ ਨੂੰ ਬਹੁਤ ਹੀ ਮੁਸ਼ਕਲਾਂ ਦੇ ਵਿੱਚੋਂ ਦੀ ਲੰਘਣਾ ਪੈਂਦਾ ਹੈ ਤੇ ਅਸੀਂ ਵੀ ਉਹ ਸਫ਼ਰ ਤੈਅ ਕੀਤਾ ਹੈ। ਕੈਨੇਡੀਅਨ ਕਨਫੈਡਰੇਸ਼ਨ ਦੀ ਜਿਹੜੀ ਉਮਰ ਹੈ ਉਹ 157 ਵਰ੍ਹੇ ਹੈ।
1867 ਦੇ ਵਿੱਚ ਚਾਰ ਸੂਬੇ ਇਕੱਠੇ ਹੋਏ ਤੇ ਉਹਨਾਂ ਨੇ ਕੈਨੇਡਾ ਦਾ ਨਾਮ ਦਿੱਤਾ। ਪਹਿਲਾਂ ਵੱਖ-ਵੱਖ ਸੂਬੇ ਸਨ, ਬ੍ਰਿਟਿਸ਼ ਕੋਲੰਬੀਆ, ਅੰਟਾਰੀਓ, ਕੁਬੈਕ, ਇੱਕ ਮੇਰੇ ਖਿਆਲ ਨੋਵਾ ਸਕੋਸ਼ੀਆ ਸੀ। 1867 ਦੀ ਗੱਲ ਹੈ ਤੇ ਸਾਡੀ ਆਮਦ ਕੈਨੇਡਾ ਦੇ ਵਿੱਚ ਜਿਹੜੀ ਰਜਿਸਟਰ ਹੋਈ ਹੈ, ਉਹ 1897 ਦੀ ਹੈ। ਸੋ ਅਸੀਂ ਸਿਰਫ ਤਕਰੀਬਨ 30 ਵਰ੍ਹੇ ਹੀ ਛੋਟੇ ਹਾਂ ਕੈਨੇਡਾ ਨਾਲੋਂ, ਆਪਣੀ ਕਮਿਊਨਿਟੀ ਦੀ, ਪੰਜਾਬੀ ਕਮਿਊਨਿਟੀ ਦੀ ਮੈਂ ਗੱਲ ਕਰਦਾ। ਸੋ ਮੈਂ ਹਮੇਸ਼ਾ ਹੀ ਗੱਲ ਕਰਦਾ ਹਾਂ ਕਿ ਜਿਹੜੀ ਕੈਨੇਡੀਅਨ ਨਾਮੀ ਕਾਰਪੋਰੇਸ਼ਨ ਹੈ, ਜਿਹੜੀ ਸਟੇਟ ਹੈ, ਜਿਹੜਾ ਮੁਲਕ ਹੈ, ਜਿਸ ਦੀ ਆਬਾਦੀ ਆ ਪਿਛਲੇ ਦਿਨਾਂ ਵਿੱਚ ਮਸਾਂ ਮਸਾਂ ਹੀ 41 ਮਿਲੀਅਨ ਹੋਈ ਹੈ, ਉਸ ਦੇ ਵਿੱਚ ਅਸੀਂ ਬਰਾਬਰ ਦੇ ਹੱਕਦਾਰ ਹਾਂ। We are not less or more than anybody else. ਸਾਡਾ ਉਹਦੇ ਵਿੱਚ ਹਿੱਸਾ ਹੈ। ਫਸਟ ਵਰਲਡ ਵਾਰ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ। ਇੱਥੇ ਕਬਰ ਹੈ, ਸਪੈਲਿੰਗ ਤੇ ਬੁੱਕਮ ਸਿੰਘ ਲਿਖਿਆ ਹੈ, ਪਰ ਬੁੱਕਣ ਸਿੰਘ ਹੋਵੇਗਾ। ਹਰਕੀਤ ਨੂੰ ਪਤਾ ਹੈ, ਜਾਂਦੇ ਨੇ ਹਰ ਸਾਲ ਉੱਥੇ ਕਿਚਨਰ 'ਚ। ਮੌਂਟਰੀਅਲ ਦੇ ਕਬਰਸਤਾਨ ਦੇ ਵਿੱਚ ਇੱਕ ਤੁਹਾਡਾ ਸਰਦਾਰ ਦੱਬਿਆ ਪਿਆ। So we fought for Canada in First World War, Second World War, Korean Wars and peacekeeping forces. ਮਤ ਕੋਈ ਸੋਚੇ ਕਿ ਕਿਸੇ ਦਾ ਰੰਗ ਸਾਡੇ ਨਾਲੋਂ ਥੋੜ੍ਹਾ ਜਿਹਾ ਚਿੱਟਾ ਹੈ ਜਾਂ ਉਹਨਾਂ ਦਾ ਜਿਹੜਾ ਪਿਛੋਕੜ ਸਾਡੇ ਨਾਲੋਂ ਕੁਝ ਵਧੀਆ ਹੈ ਕਿ ਉਹੀ ਇਸ ਕੈਨੇਡਾ ਮੁਲਕ ਦੇ ਮਾਲਕ ਨੇ। ਅਸੀਂ ਵੀ ਇਸ ਮੁਲਕ ਦੇ ਮਾਲਕ ਹਾਂ। ਮੇਰੇ ਵਾਂਗ ਕੋਈ 50 ਵਰ੍ਹੇ ਪਹਿਲਾਂ ਆ ਗਿਆ, ਕੋਈ 20 ਵਰ੍ਹੇ ਪਹਿਲਾਂ ਆ ਗਿਆ, ਕੋਈ 10 ਤੇ ਬੇਸ਼ੱਕ ਕੋਈ ਕੱਲ੍ਹ ਹੀ ਤੁਸੀਂ ਆਏ ਹੋਵੋ, ਤੁਸੀਂ ਵੀ ਮਾਣ ਮੱਤੇ ਸਿਟੀਜ਼ਨ ਹੋ। ਆਪਾਂ ਕੈਨੇਡੀਅਨ ਨੈਸ਼ਨਲ ਐਂਥਮ ਹੁਣੇ ਇੱਥੇ ਪੜ੍ਹਿਆ ਸੀ ਬੱਚਿਆਂ ਨੇ ਤੇ ਉਹਦੇ ਵਿੱਚ ਇੱਕ ਲਾਈਨ ਦੇ, "We stand on guard for thee." So always said, Canada is worth fighting for, Canada is worth living for, Canada is worth dying for. So whenever Canada call you, in any case, whenever Canada needs you, please just stand up and ਮਾਣ ਦੇ ਨਾਲ ਕਹੋ, ਅਸੀਂ ਮਾਣ ਮੱਤੇ ਕੈਨੇਡੀਅਨ ਹਾਂ। ਸਾਡੀ ਆਬਾਦੀ ਪੰਜਾਬੀ ਤੇ ਬਹੁਤ ਹੋਣਗੇ। ਮੇਰੇ ਜੋ ਸਟੈਟਸ ਦੱਸਦੇ ਨੇ, ਮੈਂ ਸਿੱਖਾਂ ਦੀ ਜੇ ਗੱਲ ਕਰਾਂ, ਕਿਉਂਕਿ ਬਹੁਤਾਤ ਸਿੱਖਾਂ ਦੀ ਹੈ ਕੈਨੇਡਾ ਦੇ ਵਿੱਚ, ਇਸ ਕਰਕੇ ਮੈਂ ਗੱਲ, ਵੈਸੇ ਪੰਜਾਬੀ ਤੇ ਪੰਜਾਬੀ ਨੇ। ਇੱਥੇ ਤਕਰੀਬਨ ਜਿਹੜੀ ਸਿੱਖਾਂ ਦੀ ਆਬਾਦੀ ਹੈ ਕੈਨੇਡਾ ਦੇ ਵਿੱਚ, it's about 75 to 80% of total Punjabis. Total ਜਿਹੜੀ ਸਾਡੀ ਆਬਾਦੀ ਹੈ ਸਿੱਖਾਂ ਦੀ, ਉਹ 30 ਮਿਲੀਅਨ ਦੇ ਕਰੀਬ ਹੈ ਦੁਨੀਆ ਦੇ ਵਿੱਚ। ਉਹਦੇ ਵਿੱਚੋਂ 5 ਮਿਲੀਅਨ ਅਸੀਂ ਬਾਹਰ ਆ ਵਸੇ ਹਾਂ।
ਨਿਊਜ਼ੀਲੈਂਡ ਤੋਂ ਸ਼ੁਰੂ ਕਰੀਏ, Australia, Fiji Island, Middle East, Europe, Canada ਤੇ ਥੱਲੇ ਜਾ ਕੇ ਹੁਣ ਤੇ ਅਸੀਂ ਬ੍ਰਾਜ਼ੀਲ, ਅਰਜਨਟਾਈਨਾ ਤੱਕ ਵੀ ਜ਼ਮੀਨਾਂ ਜਾ ਕੇ ਖਰੀਦ ਰਹੇ ਹਾਂ। 5 ਮਿਲੀਅਨ ਅਸੀਂ ਬਾਹਰ ਬੈਠੇ ਹਾਂ। ਜਿਹੜੇ ਬਹੁਤ ਸਾਰੇ ਮੇਰੇ ਵਿਦਵਾਨ ਮਿੱਤਰ ਹਿੰਦੁਸਤਾਨ ਤੋਂ ਆਏ ਹੋ, ਸਾਡੀ ਬਹੁਤ ਗੱਲ ਘੱਟ ਹੁੰਦੀ ਹੈ। ਪੋਲੀਟੀਸ਼ਨ ਨੇ ਤੇ ਕਰਨੀ ਨਹੀਂ ਹੈ, ਉਹਨਾਂ ਨੂੰ ਪਤਾ ਹੈ ਕਿ ਸਾਡੇ ਕੋਲ ਵੋਟ ਦਾ ਹੱਕ ਨਹੀਂ ਹੈ। ਤੇ ਸਾਡੇ ਸਤਿਕਾਰਯੋਗ ਵਿਦਵਾਨ ਲੋਕ ਵੀ ਘੱਟ ਕਰਦੇ ਨੇ, ਹਾਲਾਂਕਿ ਇਹਨਾਂ ਦੇ ਸਾਰਿਆਂ ਦੇ ਬੱਚੇ ਨੇ। ਇਹਨਾਂ ਸਾਰਿਆਂ ਨੂੰ ਕਈ ਵਾਰੀ ਮਜਬੂਰੀ ਵਾਸਤੇ, ਕਈ ਵਾਰੀ ਮਿਲਣ ਖਾਤਰ ਸਾਨੂੰ ਆਉਣਾ ਪੈਂਦਾ ਹੈ। ਸੋ ਮੈਂ ਰਜਿਸਟਰਡ ਕਰਾਉਣਾ ਚਾਹੁੰਦਾ ਹਾਂ ਕਿ ਸਾਡੀ ਗੱਲ ਹੋਣੀ ਚਾਹੀਦੀ ਹੈ। ਔਰ ਉਸ 5 ਮਿਲੀਅਨ ਦੇ ਵਿੱਚੋਂ ਅਸੀਂ 1 ਮਿਲੀਅਨ ਇਕੱਲੇ ਕੈਨੇਡਾ ਦੇ ਵਿੱਚ ਹਾਂ, ਤਾਂ ਉਸ 1 ਮਿਲੀਅਨ ਦੇ ਵਿੱਚੋਂ 6 ਲੱਖ ਅਸੀਂ ਇਸ ਏਰੀਏ 'ਚ ਜਿੱਥੇ ਤੁਸੀਂ ਬੈਠੇ, 6 ਲੱਖ ਦੇ ਕਰੀਬ ਅਸੀਂ ਪੀਲ ਰੀਜਨ ਦੇ ਵਿੱਚ ਹਾਂ। ਇਹ ਤੇ ਸਟੈਟਸ ਦੱਸਦੇ ਨੇ। ਮੈਂ ਅੱਜ ਦੀ ਗੱਲ ਨੂੰ ਬਹੁਤੀ ਲੰਬੇਰੀ ਨਹੀਂ ਕਰਾਂਗਾ। ਬਹੁਤ ਸਾਰੇ ਸਾਡੇ, ਮੈਂ ਪਹਿਲਾਂ ਵੀ ਮਿਲਿਆ ਹਾਂ, ਮੇਰਾ ਖਿਆਲ ਭੈਣ ਜੀ ਡਾਕਟਰ ਹਰਜਿੰਦਰ ਜੀ ਨੂੰ ਵੀ ਮਿਲਿਆ ਹਾਂ, ਬਹੁਤ ਵਾਰੀ ਪਹਿਲਾਂ ਆਏ ਸਨ। ਯਾਦਾਂ 'ਚ ਸਾਡੀਆਂ ਉਮਰਾਂ ਹੋ ਰਹੀਆਂ ਨੇ, ਅਸੀਂ ਵਿਸਰ ਜਾਂਦੇ ਹਾਂ। ਡਾਕਟਰ ਸਾਹਿਬ ਬਹੁਤ ਅੱਛਾ ਕੰਮ ਕਰਕੇ ਗਏ ਨੇ ਬਹੁਤ ਵਾਰੇ ਪਹਿਲਾਂ। ਡਾਕਟਰ ਆਤਮਜੀਤ ਜੀ, ਇਹਨਾਂ ਦੇ ਫਾਦਰ ਸਾਹਿਬ ਦਾ ਨਾਂ ਹੈ। ਡਾਕਟਰ ਬਲਵਿੰਦਰ ਧਾਲੀਵਾਲ ਸਾਡਾ ਛੋਟਾ ਭਰਾ, ਸਾਡਾ ਮਿੱਤਰ, ਇਹ ਸਾਡਾ ਬੱਚਾ ਹੈ ਜੀ ਜਿਹੜਾ ਡਿਪਟੀ ਮੇਅਰ ਹੈ, ਤੇ ਇਹਨਾਂ ਨੇ ਹਾਲੇ ਬਹੁਤ ਤਰੱਕੀਆਂ ਕਰਨੀਆਂ ਨੇ। ਦਲਬੀਰ ਮੇਰਾ ਮਿੱਤਰ ਹੈ ਜੀ, ਇਹਦਾ ਕਰਕੇ ਹੀ ਮੈਂ ਅੱਜ ਇੱਥੇ ਹਾਂ। ਔਰ ਜਦੋਂ ਇਹਨੇ ਮੈਨੂੰ ਪੁੱਛਿਆ, ਮੈਂ ਨਾ ਨਹੀਂ ਕਰ ਸਕਿਆ। ਔਰ ਇਹਦੇ ਵਿੱਚ ਜਿਹੜਾ ਪਾਗਲਪਣ ਹੈ, ਜਿਹੜੀ ਸ਼ਿੱਦਤ ਹੈ, ਜਿਹੜੇ ਕੰਮ ਕਰਨ ਦਾ ਤਰੀਕਾ ਹੈ, ਕਈ ਵਾਰ ਅਸੀਂ ਵਰਜਦੇ ਵੀ ਹਾਂ ਇਹਨੂੰ। ਮੈਂ ਤੇ ਗੁਰਵਿੰਦਰ ਤੇ ਬਿਰਦੀ ਸਾਹਿਬ ਅਸੀਂ ਕਹਿੰਦੇ, ਉਹ ਦੇਖੋ ਥੋੜ੍ਹੀ ਜਿਹੀ ਆਪਣੀ ਸਿਹਤ ਦਾ ਖਿਆਲ, ਬਾਜਵਾ ਸਾਹਿਬ ਬੈਠੇ ਨੇ। ਪਰ ਇਹਨੂੰ ਇੱਕ ਸ਼ੁਦਾ ਹੈ, ਇੱਕ ਪਾਗਲਪਣ ਹੈ ਕਿ ਮੈਂ ਕੁਛ ਨਾ ਕੁਛ ਆਪਣੀ ਲਾਈਫ ਦੇ ਵਿੱਚ ਕਰਕੇ ਜਾਣਾ ਹੈ। ਉਸ ਦਾ ਨਤੀਜਾ ਆਹ ਹੈ, ਆਹ ਜਿਹੜੇ ਤੁਸੀਂ ਪੋਸਟਰ ਦੇਖ ਰਹੇ ਹੋ ਵਿਦਵਾਨਾਂ ਦੇ, ਔਰ ਇਹ ਸਾਰਿਆਂ ਨੇ ਤੁਸੀਂ ਪੜ੍ਹ ਕੇ ਜਾਣੀ ਹੈ ਪ੍ਰਦਰਸ਼ਨੀ ਜੀ, ਇਹ ਪੜ੍ਹ ਕੇ ਜਾਣੀ ਹੈ। ਇੱਕ ਗੱਲ ਮੈਂ ਹੋਰ ਇੱਕ ਆਦਮੀ ਦਾ ਹੋਰ ਨਾਂ ਲੈਣਾ ਚਾਹਾਂਗਾ। ਗੁਰਭਜਨ ਤੁਹਾਡੇ ਸਾਰਿਆਂ ਦਾ ਮਿੱਤਰ ਹੈ, ਸਾਡਾ ਵੀ ਮਿੱਤਰ ਹੈ। ਗੁਰਭਜਨ ਗਿੱਲ ਦੀ ਮੈਂ ਗੱਲ ਕਰਦਾ ਹਾਂ। ਬਹੁਤ ਵਾਰੀ ਇੱਥੇ ਆਉਂਦਾ ਰਿਹਾ, ਹੁਣ ਥੋੜ੍ਹੀ ਜਿਹੀ ਸਿਹਤ ਉਹਦੀ ਨਾਸਾਜ਼ ਹੈ, otherwise he should be here today. ਔਰ ਉਹ ਬਾਰ-ਬਾਰ ਇਹ ਗੱਲ ਕਹਿੰਦਾ ਸੀ ਕਿ ਤੁਹਾਨੂੰ ਇੱਥੇ ਪੰਜਾਬੀ ਭਵਨ ਦੀ ਸਥਾਪਨਾ ਕਰਨੀ ਚਾਹੀਦੀ ਹੈ। ਬਾਰ-ਬਾਰ ਇਹ ਗੱਲ ਕਹਿੰਦਾ ਸੀ ਤੇ ਅਸੀਂ ਵੀ ਸੋਚਦੇ ਸਾਂ, ਪਰ ਉਹ ਸੁਪਨਾ ਵੀ ਦਲਬੀਰ ਨੇ ਪੂਰਾ ਕੀਤਾ। ਇਹ ਮੈਂ ਵਧਾਈ ਦਿੰਦਾ ਇਹਨੂੰ ਇਸ ਚੀਜ਼ ਦੀ। ਬਹੁਤ ਅੱਛੀ ਗੱਲ। ਆਪਾਂ ਹੁਣ ਇਹ ਸੈਸ਼ਨ ਸ਼ੁਰੂ ਕਰਨਾ ਹੈ। ਬਹੁਤ ਸਾਰਿਆਂ ਨੂੰ ਅਸੀਂ ਜਾਣਦੇ ਹੋ, ਤੁਸੀਂ ਦੂਜੀ ਤੀਜੀ ਵਾਰੀ ਆਏ ਹੋ। ਜਿਹੜੇ ਪਹਿਲੀ ਵਾਰ ਆਏ ਆ, ਉਹਨਾਂ ਨੂੰ ਅਸੀਂ 3 ਦਿਨਾਂ ਵਿੱਚ ਜਾਣਾਂਗੇ। ਮੇਰਾ ਪੇਂਡੂ, ਮੇਰਾ ਗਰਾਈ ਮੰਗਲ ਸਿੰਘ ਭੰਡਾਲ ਆਇਆ, ਮੈਂ ਉਚੇਚੇ ਤੌਰ ਤੇ ਇਸ ਨੂੰ। ਸਾਡਾ ਸਰਮਾਇਆ ਜਿਹੜਾ ਹੈ ਨਾ ਪੰਜਾਬ ਚੋਂ ਸ਼ਿਫਟ ਹੋ ਰਿਹਾ, ਟੈਲੈਂਟ ਜਿਹੜੀ ਹੈ ਨਾ, it's a loss to Punjab or India and we are gaining. ਇਹ ਕਈ ਵਾਰੀ ਮੈਨੂੰ ਲੋਕਾਂ ਨੂੰ ਉੱਥੇ ਦੇ ਨੂੰ ਬੁਰਾ ਵੀ ਲੱਗਦਾ, ਮੈਨੂੰ ਅੱਛਾ ਵੀ ਲੱਗਦਾ ਹੈ। ਸਾਡੇ ਕੋਲ ਪ੍ਰਿੰਸੀਪਲ ਸਰਵਣ ਸਿੰਘ ਸੰਧੂ ਨੇ ਇੱਥੇ ਬੈਠੇ ਤੁਹਾਡੇ ਸਾਹਮਣੇ। ਇੱਕ ਮਿੰਟ ਖੜੇ ਹੋ ਕੇ ਫਤਿਹ ਬੁਲਾ ਲਓ ਜੀ। ਔਰ ਤੁਸੀਂ ਸਾਰੇ ਜਾਣਦੇ ਹੋ, ਹੁਣੇ ਉਹਨਾਂ ਨੇ, ਇਹਨਾਂ ਨੇ ਆਪਣਾ ਅਵਾਰਡ ਵਾਪਸ ਕੀਤਾ ਹੈ ਉਸ ਕੁੜੀ ਦੀ ਖਾਤਰ ਜਿਹਦੇ ਨਾਲ 100 ਗ੍ਰਾਮ ਦੀ ਖਾਤਰ ਕੋਈ ਧੱਕਾ ਹੋ ਗਿਆ ਸੀ ਓਲੰਪਿਕ 'ਚ, ਇਹਨਾਂ ਨੇ ਕੀਤਾ ਹੈ। ਸਾਡੇ ਕੋਲ ਇੱਥੇ ਵਰਿਆਮ ਸੰਧੂ ਨੇ, ਸਾਡੇ ਕੋਲ ਪਾਂਧੀ ਸਾਹਿਬ ਨੇ, ਸਾਡੇ ਕੋਲ ਬਹੁਤ ਇੰਟੈਲੈਕਚੁਅਲ ਬੰਦੇ ਨੇ ਇੱਥੇ। ਇਹ ਸਾਡਾ ਸ਼ਹਿਰ ਭਰਿਆ ਪਿਆ ਹੈ। ਇੱਥੇ ਕਲਮਾਂ ਦੇ ਕਾਫਲੇ ਨੇ, ਇੱਥੇ ਨਾਟਕਕਾਰ ਮੰਡਲੀਆਂ ਨੇ, ਇੱਥੇ ਬਹੁਤ ਵੱਡੇ ਸਾਹਿਤਕਾਰ ਨੇ ਔਰ ਸਾਡਾ ਇੱਥੇ ਖਜ਼ਾਨਾ ਹੈ। ਸਾਡੇ ਕੋਲ ਕਾਹਲੋਂ ਸਾਹਿਬ ਨੇ, ਹੋਰ ਬਹੁਤ ਸਾਰੇ ਨੇ ਇੱਥੇ ਲੋਕ। ਸਾਡੀ ਇਹ ਕੋਸ਼ਿਸ਼ ਹੈ ਕਿ ਆਪਣੀ ਜ਼ਿੰਦਗੀ ਦੇ ਜਿਹੜੇ ਰਹਿੰਦੇ ਦਿਨ ਹੈ, ਅਸੀਂ ਟੋਟਲ ਆਪਣੀ ਲਾਈਫ ਜਿਹੜੀ ਹੈ ਉਹ ਇਸ ਬੋਲੀ ਨੂੰ, ਆਪਣੇ ਲੋਕਾਂ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੇ ਕਲਚਰ ਨੂੰ, ਆਪਣੇ ਇਤਿਹਾਸ ਨੂੰ ਸਮਰਪਿਤ ਕਰੀਏ ਤੇ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ।